ਦੋਸਤੋ, ਪੰਜਾਬ ਦੀ ਪੰਚਾਇਤੀ ਚੋਣ ਨੇੜੇ ਆ ਰਹੀ ਹੈ ਤੇ ਪੰਜਾਬ ਸਰਕਾਰ ਨੇ ਤਕਰੀਬਨ ਤਕਰੀਬਨ ਆਪਣੀਆਂ ਸਾਰੀਆਂ ਹੀ ਤਿਆਰੀਆਂ ਪੂਰੀਆਂ ਕਰ ਲਈਆਂ ਪੰਜਾਬ ਦੀਆਂ ਸਾਰੀਆਂ ਚੋਣਾਂ ਨੂੰ ਲੈ ਕੇ। ਤੇ ਅੱਜ ਤੋਂ ਇੱਕ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਇਹ ਵੀ ਕਲੀਅਰ ਕਰਤਾ ਕਿ ਜਿਹੜੇ ਪਿੰਡ ਦੇ ਸਰਪੰਚ ਦੀ ਚੋਣ ਹੋਊਗੀ, ਉਹ ਚੋਣ ਸਿੱਧੀ ਹੋਊਗੀ ਜਾਂ ਫਿਰ ਪੰਚਾਂ ਦੇ ਵਿੱਚੋਂ ਹੋਊਗੀ। ਪਿਛਲੇ ਦਿਨੀ ਪੰਜਾਬ ਸਰਕਾਰ ਨੇ ਬਿਲਕੁਲ ਗੱਲ ਇਹ ਕਲੀਅਰ ਕਰਤੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਤੁਸੀਂ ਆਪਣਾ ਚੈਨਲ ਦੇਖ ਰਹੇ ਹੋ ਪੰਜਾਬੀ ਵਿਊਅਰਸ਼ਿਪ। ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਮੈਂ ਦੱਸਣਾ ਚਾਹੁੰਦਾ ਇਸ ਚੈਨਲ ਦੇ ਉੱਪਰ ਪੰਜਾਬ ਦੇ ਪਿੰਡਾਂ ਦੀ ਗੱਲ ਹੁੰਦੀ ਹੈ, ਪੰਜਾਬ ਦੀ ਪੰਚਾਇਤੀ ਚੋਣਾਂ ਦੀ ਗੱਲ ਹੁੰਦੀ ਹੈ, ਪੰਜਾਬ ਦੇ ਵਿੱਚ ਪੰਚਾਇਤੀ ਚੋਣ ਕਦੋਂ ਹੋਊਗੀ ਤੇ ਆਮ ਆਦਮੀ ਪਾਰਟੀ ਕਦੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਕਰਾਊਗੀ, ਉਹ ਸਾਰੀ ਗੱਲਬਾਤ ਅਸੀਂ ਇਸ ਚੈਨਲ ਦੇ ਉੱਪਰ ਇੱਕ ਵੀਡੀਓ ਦੇ ਰੂਪ ਦੇ ਵਿੱਚ ਸ਼ੇਅਰ ਕਰਦੇ ਹਾਂ। ਦੋ ਚਾਰ ਮਿੰਟ ਦੀ ਉਹ ਵੀਡੀਓ ਹੁੰਦੀ ਹੈ। ਸਭ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਸੋ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦੋਸਤਾਂ ਦਾ thank you. ਦੋਸਤੋ, ਪਿਛਲੇ ਦਿਨੀ ਦੇਖੋ, ਹੁਣ ਪੰਜਾਬ ਦੇ ਵਿੱਚ ਆਪਾਂ ਨੂੰ ਪਤਾ ਕਿ ਕਿਸੇ ਵੇਲੇ ਵੀ ਪੰਜਾਬ ਦੇ ਵਿੱਚ ਜਿਹੜੀ ਪੰਚਾਇਤੀ ਚੋਣ ਹੈ, ਉਸ ਪੰਚਾਇਤੀ ਚੋਣ ਦੀ ਜਿਹੜੀ ਅਨਾਉਂਸਮੈਂਟ ਹੈ ਉਹ ਹੋ ਸਕਦੀ ਹੈ। ਤੇ ਇੱਕ ਗੱਲ ਦੇ ਉੱਪਰ ਰੇੜਕਾ ਪਿਆ ਹੋਇਆ ਸੀ, ਇਸ ਗੱਲ ਦੇ ਉੱਪਰ ਰੇੜਕਾ ਪਿਆ ਹੋਇਆ ਸੀ ਕਿ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਹ ਜਿਹੜੀ ਸਰਪੰਚ ਦੀ ਚੋਣ ਹੈ, ਇਹ ਚੋਣ ਸਿੱਧੀ ਕਰਾਊਗੀ ਜਾਂ ਫਿਰ ਪੰਚਾਂ ਦੇ ਵਿੱਚੋਂ ਜਿਹੜੇ ਸਰਪੰਚ ਨੇ ਉਹ ਸਰਪੰਚ ਚੁਣੇ ਜਾਣਗੇ। ਪਿਛਲੇ ਦਿਨੀ ਹਰਪਾਲ ਚੀਮਾ, ਜਿਹੜੇ ਵਿੱਤ ਮੰਤਰੀ ਵੀ ਨੇ ਪੰਜਾਬ ਦੇ, ਦੂਜੇ ਨੰਬਰ ਦੇ ਮੰਤਰੀ ਨੇ, ਉਹ ਵੀ ਬੋਲੇ ਨੇ। ਉਹਨਾਂ ਨੇ ਵੀ ਗੱਲ ਕਲੀਅਰ ਕਰਤੀ ਕਿ ਇਸ ਵਾਰ ਜਿਹੜੀ ਚੋਣ ਹੋਊਗੀ, ਉਹ ਚੋਣ ਅਸੀਂ ਬਿਲਕੁਲ ਸਿੱਧੀ ਤੇ ਖੁੱਲੀ ਚੋਣ ਕਰਾਵਾਂਗੇ, ਯਾਨੀ ਕਿ ਬਿਲਕੁਲ ਸਿੱਧੀ ਚੋਣ ਹੋਊਗੀ ਸਰਪੰਚ ਦੀ, ਪੰਚਾਂ ਦੇ ਵਿੱਚੋਂ ਸਰਪੰਚ ਨਹੀਂ ਚੁਣੇ ਜਾਣਗੇ ਜਿਵੇਂ ਪਹਿਲਾਂ ਗੱਲ ਚੱਲ ਰਹੀ ਸੀ, ਕਿਉਂਕਿ ਇਹਦੇ ਉੱਪਰ ਹਲੇ ਆਫੀਸ਼ੀਅਲ ਤੌਰ ਦੇ ਉੱਪਰ ਸਰਕਾਰ ਦਾ ਕੋਈ ਬਿਆਨ ਨਹੀਂ ਸੀ ਆਇਆ। ਸਾਰਿਆਂ ਨੂੰ ਲੱਗਦਾ ਸੀ ਕਿ ਜੇ ਸਰਕਾਰ ਬੋਲੀ ਨਹੀਂ ਤਾਂ ਹੋ ਸਕਦਾ ਦੋ ਹਜ਼ਾਰ ਅੱਠ ਦੇ ਵਿੱਚ ਅਕਾਲੀ ਸਰਕਾਰ ਵਾਂਗ ਇਸ ਵਾਰ ਆਮ ਆਦਮੀ ਪਾਰਟੀ ਵੀ ਇਹ ਗੱਲ ਰੱਖੇ, ਇਹ ਤਰਤੀਬ ਅਨੁਸਾਰ ਚੱਲੇ ਕਿ ਜਿਹੜੇ ਸਰਪੰਚ ਨੇ ਉਹ ਪੰਚਾਂ ਦੇ ਵਿੱਚੋਂ ਚੁਣੇ ਜਾਣ। ਪਰ ਆਫੀਸ਼ੀਅਲ ਤੌਰ ਦੇ ਉੱਪਰ ਪੰਜਾਬ ਸਰਕਾਰ ਨੇ ਦੋਸਤੋ ਇਹ ਗੱਲ ਬਿਲਕੁਲ ਕਲੀਅਰ ਕਰਤੀ ਕਿ ਜਿਹੜੇ ਸਰਪੰਚ ਨੇ, ਸਰਪੰਚਾਂ ਦੀ ਚੋਣ ਹੈਗੀ ਹੈ ਜਿਹੜੀ, ਉਹ ਚੋਣ ਬਿਲਕੁਲ ਸਿੱਧੀ ਹੋਊਗੀ, ਖੁੱਲੀ ਚੋਣ ਹੋਊਗੀ। ਸੋ ਪੰਚਾਂ ਦੇ ਵਿੱਚੋਂ ਜਿਹੜੇ ਸਰਪੰਚ ਨੇ, ਸਰਪੰਚ ਉਹ ਨਹੀਂ ਚੁਣੇ ਜਾਣਗੇ। ਇਹ ਜਾਣਕਾਰੀ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਸੀ, ਕਿਉਂਕਿ ਆਪਾਂ ਨੇ ਵੀ ਇੱਕ ਤੋਂ ਦੋ ਵੀਡੀਓ, ਤਿੰਨ ਵੀਡੀਓ ਇਸ ਇਸ਼ੂ ਦੇ ਉੱਪਰ ਬਣਾਈਆਂ ਸੀ। ਸੋ ਪੰਜਾਬ ਸਰਕਾਰ ਨੇ ਕਲੀਅਰ ਕਰਤਾ ਕਿ ਸਰਪੰਚ ਦੀ ਚੋਣ ਪੰਚਾਂ ਦੇ ਵਿੱਚੋਂ ਨਹੀਂ ਹੋਊਗੀ, ਸਰਪੰਚ ਦੀ ਚੋਣ ਸਿੱਧੀ ਹੋਊਗੀ। ਜਿਹੜੇ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਜਿਹਨਾਂ ਸਾਡੀ ਵੀਡੀਓ ਦੀ ਹੋਰ ਉਡੀਕ ਹੈ ਕਿ ਪੰਚਾਇਤੀ ਚੋਣ ਸਰਕਾਰ ਕਦੋਂ ਅਨਾਉਂਸਮੈਂਟ ਕਰੂਗੀ। ਇਸ ਚੈਨਲ ਤੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗੂਗਾ। ਚੈਨਲ ਕਰ ਲਓ ਸਬਸਕ੍ਰਾਈਬ।